एक प्रैस कॉन्फ्रेंस है यह अमृतसर दिहाती पुलिस के सीआईए स्टाफ वालों चार पिस्टल चार मैगजीन केिकवरी हुई है उसदर्भ सापरे इंटैलीजेंस बेस्ड ऑपरेशन जिदेज इंफॉरमे मिली कि इस व्यक्ति जरा विक्रमजगी विक्रम सिंह विक्रम पुत्र हरजिंदर सिंह पेंड भूसे थाना सराय ਮੰਤਖਨ ਜ਼ਿਲ੍ਹਾ ਦਰਮੰਤਨ ਇੱਥੇ ਦਾ ਇਹ ਰਿਐਸ਼ੀ ਹੈ ਕਿਤੇ ਕੋਲੋਂ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਜਿਹਦੇ ਚਾਰ ਪਿਸਟਲ ਤੇ ਚਾਰ ਮੈਗਜ਼ੀਨ ਜਿਹੜੀਆਂ ਨੇ ਕਲੀ ਰਿਕਵਰ ਹੋਈਆਂ ਇਹ ਵਿਅਕਤੀ ਜਿਹੜਾ ਵਿਕਰਮ ਸਿੰਘ ਹੈ ਪਿਛਲੇ ਮਹੀਨੇ ਇਹ ਦੁਬਈ ਤੋਂ ਵਾਪਸ ਪਰਤੇ ਸੀ ਤੇ ਆਉਂਦੇ ਸਾਰ ਹੀ ਇਸਨੇ ਜੋ ਜਿਹੜੀ ਸਮਗਲਿੰਗ ਐਕਟੀਵਿਟੀਆਂ ਨੇ ਇਹਦੇ ਵਿੱਚ ਜਿਹੜਾ ਹੈ ਪਾਕਿਸਤਾਨੀ ਸਮਗਲਰ ਨੋ ਕੰਟੈਕਟ ਕੀਤਾ ਉਥੋਂ ਇੱਕ ਸਮਗਲਰ ਅ ਦੇ थ्रू ਜਿਹੜੀ 4 ਪਿਸਟਲਸ ਨੇ ਧੋਨ ਰਾਹੀ ਜਿਹੜੀ ਹੈ ਇਹ ਇੱਕ ਅੱਧੀ ਮੰਗਵਾਈ ਉਸ ਤੋਂ ਬਾਅਦ ਜਦੋਂ ਇਹ ਰਿਕਵਰ ਕਰਕੇ ਜਾਣ ਲੱਗਿਆ ਸੀ ਉਦੋਂ CIA ਹਮਸਾ ਵਿਆਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਕਿ ਇਹਦੇ ਕੋਲੋਂ 4 ਪਿਸਟਲਸ ਜਿਹੜੀਆਂ ਨੇ ਪੀਐਸ5 ਸਟੌਮ ਟੀਗੋ ਅਤੇ ਨਾਲ ਹੀ 4 ਮੈਗਜ਼ੀਨ ਜਿਹੜੀ ਹੈ ਉਹਦਾ ਵੀ ਰਿਕਵਰੀ ਹੋ ਗਿਆ ਇਸ ਵਕਤ ਦੀ ਵਿਦਾਨਾ ਵਿਕੰਸਿੰਗ ਜਿਹੜਾ ਚੱਲ ਰਿਹਾ ਹੈ ਉਹ ਵੀ ਪੁੱਛੇ ਜਾ ਰਿਹਾ ਹੈ ਪੁੱਛ ਵਿੱਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਜਿਵੇਂ ਕਿ ਪਿਛਲੇ ਮਹੀਨੇ ਤਵੇਈ ਤੋਂ ਵਾਪਸ ਕਰਤੇ ਸੀ ਉਸ ਤੋਂ ਬਾਅਦ ਇਹ ਨੌਜਵਾਨ ਇਸ ਕੰਮ 'ਚ ਪੈ ਗਿਆ ਤੇ ਅੱਗੇ ਫਰਦਰ ਇਹਨੇ ਇੱਕ ਇੱਥੇ ਰਹਿਣਿਆ ਸੀ ਕਿਤੇ ਬਾਰੇ ਜਿਹੜੀ ਹੈ ਪੁੱਛ ਵਿੱਚ ਜਿਹੜੀ ਚੱਲ ਰਹੀ ਹੈ ਇਸ ਤੋਂ ਇਲਾਵਾ ਇਹ ਜਿਹੜੀਆਂ ਪੁੱਛੋਂ ਇਹ ਕਿਹੜੀ ਸਮਗਲਨ ਨਾਲ ਇਹ ਟੈਕ ਟੈਕ ਸੀਗੇ ਇਸ ਇਰਾਕੀ ਗੁੰਨ ਦੇ ਵਿੱਚ ਹੋਰ ਜਿਹੜੇ ਨੰਬਰ ਸੀ ਉਹ ਸਾਰੇ ਜਿਹੜੇ ਹੈ ਉਹ ਖੰਗਾ ਲਏ ਜਾ ਰਹੇ ਨੇ ਤੇ ਜਲਦੀ ਹੈ ਉਮੀਦ ਹੈ ਕਿ ਹੋਲੀ ਜਿਹੜੀ ਤਕਰੀਕ ਕੋਈ ਇਹਨਾਂ ਨੇ ਸਰਹਦ ਨੂੰ ਹਥਿਆਰ ਦੇਣੇ ਸੀ ਕਿ ਜਆ ਆਪਣੇ ਸੀ ਨੇ ਦੇਸੀਕਲੀ ਇਹ ਹਥਿਆਰ ਟੀਵੀ ਕਰਕੇ ਅੱਗੇ ਜਿਹੜੇ ਹੈਗੇ ਆ ਇਹ ਵੇਚਣ ਵਾਸਤੇ ਇਹਨਾਂ ਦੇ ਅੱਗੇ ਹੋਰ ਇਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਦੇਣੇ ਸੀ ਕੋਈ ਜਿਹੜਾ ਨੈਟਵਰਕ ਹੈ ਜਿਹਨੇ ਇਹ ਹਥਿਆਰ ਲੈਣੇ ਸੀ ਉਹਨੂੰ ਆਈਡੈਂਟੀਫਾਈ ਕੀਤਾ ਜਾ ਰਿਹਾ ਹੈ ਫਰਦਰ ਕਿੱਥੇ ਯੂਜ਼ ਹੋਣੇ ਸੀਗੇ ਇਹਦੀ ਵੀ ਤਕਸੀਸ ਕੀਤੀ ਜਾ ਰਹੀ ਹੈ ਤੇ ਜਿਹੜੀ ਕੰਸਾਈਨ ਹੈ ਉਹਦੇ ਉੱਪਰ ਜਿਹੜੀ ਗਰੈਂਟ ਦੀ ਜਿਹੜੀ ਮੌਲਿਕ ਦੇ ਬਦ ਬਾਅਦ ਆਖਰੀ ਰਕਮ ਜੇ ਇਸ ਕੋ ਪਹਿਲੇ ਵੀ ਕੋਈ ਕੰਮ ਹੋਣ ਦੇ ਕਰਕੇ ਜਿਸੇ ਕੋਈ ਚਿੰਤਾ ਹੋਵੇਗਾ ਵੀ ਆ ਫਿਲਹਾਲ ਜਿਉਂਸੀ ਆਪਣੇ ਪੁਲਿਸ ਦੀ ਰਿਕਾਰਡ ਦੀ ਪਰਤਾਲ ਕੀਤੀ ਹੈ ਉਹਦੇ ਮੁਤਾਬਕ ਅਜੇ ਤੱਕ ਇਹਦੇ ਖਿਲਾਫ ਕੋਈ ਕਦਮਾ ਜਿਹੜਾ ਹੈ ਸਾਡੇ ਸਾਹਮਣੇ ਨਹੀਂ ਆਇਆ ਇਹ ਦੁਬਈ ਵਿਆਹ ਸੀ ਉਸ ਤੋਂ ਬਾਅਦ ਆਕੇ ਨੇ ਪਹਿਲੀ ਫੇਸ ਜਿਹੜੀ ਪ੍ਰੀਲਿਮਿਨਰੀ ਇੰਟਰੋਡਕਸ਼ਨ ਸਾਹਮਣੇ ਆਈ ਹੈ

ਉਹ ਅਕ੍ਰੋਸ ਦਾ ਕੰਟਰੀ ਜਿੰਨੇ ਵੀ ਬੰਦੇ ਹੁੰਦੇ ਨੇ ਚੰਗੇ ਮਾੜੇ ਉਹਨਾਂ ਨਾਲ ਹੁੰਦੇ ਤਾਂ ਇਹ ਜਿਹੜੀ 3 ਲੈਂਬਰ ਇੰਟਰੋਗੇਸ਼ਨ ਹੈ ਜਿਹਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਇਹਨੇ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਨੰਬਰ ਜਿਹੜੇ ਹੈ ਇੱਥੇ ਆ ਕੇ ਕ੍ਰਿਪੋਰ ਕੀਤਾ ਕਿ ਇੱਕ ਸਮਗਲਰ ਜਿਹੜਾ ਚਾਚਾ ਨਾਮ ਦਾ ਸਮਗਲਰ ਹੈ ਉਹਦੇ ਨਾਲ ਇਹਨੇ ਕੰਟੈਕਟ ਕੀਤਾ ਕਿ ਅੱਗੇ ਜਿਹੜੀ ਇਹ ਫੇਰ ਚੜੀ ਹੈ ਉਹ ਮੰਗਵਾਈ ਗਈ ਜੀ ਬਿਲਕੁਲ ਜੀ ਇਹਦੇ ਵਿੱਚ ਇਹ ਹੈ ਕਿ ਕਿ ਵੈਪਨਸ ਵੀ ਫੈਮਿਲੀਸ਼ਨ ਜਿਹੜੀ ਕਸਤਰੀ ਹੈ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕਾਫੀ ਮਾਰਜਿਨ ਹੁੰਦਾ ਹੈ ਉਹ ਸਾਰੀ ਜਿਹੜੀ ਇਕਨੋਮੀ ਆਫ ਇਹ ਸਮਗਲਿੰਗ ਹੈ ਜੀ ਉਹਦੇ ਵਿੱਚ ਇਹ ਕਹ ਗਿਆ ਕਿ ਫਰਗਾ ਜਿਹੜਾ ਇਹਨੂੰ ਵੇਚ ਕੇ ਨੇ ਉਹ ਕਿ ਪ੍ਰਚਿਤ ਮਾਰੀ ਚਾਹ ਪਾਕਪਰਡ ਹੈ ਉਹਦੇ ਨਾਲ ਉਹ ਕਾਫੀ ਬੁੱਕ ਹੈ ਤੇ ਕਾਫੀ ਜਿਹੜਾ ਸਰਟੀਫਾਈਡ ਹੈ ਦੁਬਈ ਦੇ ਵਿੱਚ ਜਿਹੜਾ ਇਹਨਾਂ ਦਾ ਸਰਕਲ ਹੈ ਫਿਲਹਾਲ ਜੀ 3ਮੀ ਇੰਟੀਗ੍ਰੇਸ਼ਨ ਹੋ ਗਿਆ ਦੇ ਵਿੱਚ ਸਪੈਸ਼ਲੀ ਉਹ ਗੱਲ ਨਹੀਂ ਆਈ ਕਿ ਉਹਥੇ ਕੋਈ ਐਡਾ ਨੈਟਵਰਕ ਚਲਾ ਰਿਹਾ ਹੈ ਜੀ

ਇਹ ਤੁਹਾਨੂੰ ਦੱਸਿਆ ਗਿਆ ਚਾਚਾ ਨਾਮ ਦਾ ਵਿਅਕਤੀ ਹੈ ਜਿਹੜਾ ਸਮਗਲਰ ਪਾਕਿਸਤਾਨ ਦਾ ਦੱਸਿਆ ਗਿਆ ਉਹਦੇ ਨਾਲ ਇਹਦਾ ਸੰਪਰਕ ਸੀ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਬਣਾਈ ਗਈਆਂ ਅਰੇ ਕੱਲਾ ਇੰਦੇ ਕੱਲੇ ਨਹੀਂ ਸਕਤੀ ਇਹਦੇ ਨਾਲ ਜੋ ਹੈ ਇਹਦੀ ਕੱਲੇ ਦੀ ਗ੍ਰਿਫਤਾਰੀ ਜਿਹੜਾ ਇਹਦਾ ਕੋਈ ਨੈਟਵਰਕ ਹੈ ਉਹਦਾ ਕੋਈ ਵੀ ਜਿਹੜਾ ਗਰੁੱਪ ਹੈ ਉਹਨੂੰ ਆਈਡੈਂਟੀਫਾਈ ਕਰਦੇ ਆ ਉਹ ਸਾਰਾ ਕਰਾਂਗੇ ਜੀ ਉਹ ਜਿਹੜੀ ਹੈ ਨਿਸ਼ਾਨਦੇਹੀ ਹੋਏਗੀ ਕਿਉਂਕਿ ਇਹ ਸਰਾਏ ਮੰਦਖਾ ਦਾ ਥਾਣਾ ਹੈ ਉਹਦੇ ਜਿਹੜਾ ਇਹ ਪਿੰਡ ਹੈ ਦਾਪੂਸੇ ਉੱਥੇ ਅਸੀਂ ਸਾਰੀ ਜੋ ਤੇ ਰੈਸ਼ੀ ਹੈ ਜਿੱਥੇ ਉਹ ਸਾਰੇ ਜਿਹੜੀ ਹੈ 30 ਕਰਾਂਗੇ ਉਹ ਸਾਰਾ ਕੁਝ ਹੋਣੀ ਚੈੱਕ ਹੋਏ